ਪੰਜਾਬ ਦੇ ਲੋਕਾਂ ਦੇ ਲਈ ਸੌਗਾਤ ਦਸ ਲੱਖ ਰੁਪਇਆ ਸਿਹਤ ਬੀਮਾ ਯੋਜਨਾ, ਜਨਵਰੀ ਦੇ ਵਿੱਚ ਰਜਿਸਟ੍ਰੇਸ਼ਨ ਸ਼ੁਰੂ ਹੋ ਜੂਗੀ ਤੇ ਸਿਹਤ ਬੀਮਾ ਯੋਜਨਾ ਦੇ ਕਾਰਡ ਬਣਨੇ ਸ਼ੁਰੂ ਹੋ ਜਾਣਗੇ। ਹੁਣ ਦਸ ਲੱਖ ਵਾਲਾ ਜਿਹੜਾ ਕਾਰਡ ਹੈ, ਉਹ ਪ੍ਰੈਕਟੀਕਲੀ ਕਿਉਂ ਲੋਕਾਂ ਦੇ ਲਈ ਜ਼ਰੂਰੀ ਹੈ ਸਿਹਤ ਬੀਮਾ ਯੋਜਨਾ ਨੂੰ ਲੈ ਕੇ? ਹਾਲਾਂਕਿ ਜੇਕਰ ਆਮ ਆਦਮੀ ਕ- ਕਲੀਨਿਕ ਦੀ ਗੱਲ ਕਰੀਏ ਤਾਂ ਜਿਹੜੇ ਆਮ ਲੋਕ ਪਹਿਲਾਂ ਛੋਟੇ-ਮੋਟੇ ਕਲੀਨਿਕਾਂ 'ਚ ਜਾਂਦੇ ਸੀ, ਉਹਨਾਂ ਦਾ ਪੜਾਅ ਉੱਥੇ ਤੱਕ ਦਾ, ਤਾਂ ਸਰਕਾਰ ਨੇ ਉਹ ਮੁਫਤ ਕਰਿਆ ਜਿੱਥੇ ਟੈਸਟ ਤੇ ਦਵਾਈਆਂ ਮਿਲ ਜਾਂਦੀਆਂ ਨੇ। ਪਰ ਦੂਜੇ ਪਾਸੇ ਜਦੋਂ ਪ੍ਰਾਈਵੇਟ ਹਸਪਤਾਲਾਂ ਦੀ ਜੇ ਗੱਲ ਕੀਤੀ ਜਾਵੇ ਤਾਂ ਜਿਹੜੇ ਆਮ ਗਰੀਬ ਪਰਿਵਾਰ ਨੇ, ਤਾਂ ਉਹਨਾਂ ਨੂੰ ਪਹਿਲਾਂ ਆਯੁਸ਼ਮਾਨ ਕਾਰਡ ਦੇ ਵਿੱਚ ਪੰਜ ਲੱਖ ਦੇ ਵਿੱਚ ਚੀਜ਼ਾਂ ਕਵਰ ਅਪ ਹੁੰਦੀਆਂ ਸੀ, ਪਰ ਕਾਫੀ ਸਮੇਂ ਤੋਂ ਯੋਜਨਾ ਬੰਦ ਹੋਣ ਦੇ ਚੱਲਦੇ ਹੁਣ ਪੰਜਾਬ ਸਰਕਾਰ ਨੇ ਆਪਦੀ ਦਸ ਲੱਖ ਰੁਪਏ ਤੱਕ ਦੀ ਪਰਿਵਾਰਕ ਜਿਹੜੀ ਸਿਹਤ ਬੀਮਾ ਯੋਜਨਾ ਸ਼ੁਰੂ ਕਰਨੀ ਆ। ਇਹਦੇ ਸਭ ਤੋਂ ਚੰਗੀ ਗੱਲ ਇਹ ਹੈ ਕਿ ਇਹਦੇ ਵਿੱਚ ਕੋਈ ਬਹੁਤਾ ਵੱਡਾ ਕ੍ਰਾਈਟੇਰੀਆ ਨਹੀਂ ਹੈਗਾ ਕਿ ਕੌਣ ਕਵਰ ਹੋਊ, ਕੌਣ ਨਹੀਂ। ਹਰ ਇੱਕ ਪਰਿਵਾਰ ਨੂੰ ਦਸ ਲੱਖ ਦਾ ਬੀਮਾ ਯੋਜਨਾ ਦਾ ਫਾਇਦਾ ਮਿਲੂਗਾ ਹੀ। ਜੇਕਰ ਤੁਸੀਂ ਆਮ ਦਸ ਲੱਖ ਰੁਪਏ ਤੱਕ ਦੀ ਅ, ਕੋਈ ਬੰਦਾ ਟ੍ਰੀਟਮੈਂਟ ਲਈ ਇੰਸ਼ੋਰੈਂਸ ਲੈਂਦਾ ਵੀ ਹੈਗਾ, ਤਾਂ ਉਹਦੇ ਚ ਪਹਿਲਾਂ ਤਾਂ ਬਹੁਤ ਸਾਰੇ ਪੜਾਅ ਇਸ ਤਰ੍ਹਾਂ ਦੇ ਨੇ ਜਿਹਦੇ ਚ ਤੁਸੀਂ ਐਲੀਜੀਬਲ ਨਹੀਂ ਹੋ ਪਾਉਂਦੇ। ਦੂਜੇ ਪਾਸੇ ਅੱਠ ਸੌ ਤੋਂ ਇੱਕ ਹਜ਼ਾਰ ਰੁਪਇਆ ਪਰ ਪਰਸਨ ਕਿਤੇ ਨਾ ਕਿਤੇ ਉਹਦਾ ਦੇਣਾ ਪੈਂਦਾ, ਜਿਹੜਾ ਕਿ ਹੁਣ ਤੁਹਾਨੂੰ ਮੁਫਤ ਮਿਲਦਾ ਹੋਇਆ ਦਿਖੂਗਾ। ਜਨਵਰੀ ਤੋਂ ਵਿੱਚ ਇਹਦੀ ਸ਼ੁਰੂਆਤ ਹੋਣ ਜਾ ਰਹੀ ਹੈ, ਅ, ਜਿੱਥੇ ਇੱਕ ਪਾਸੇ ਅ, ਆਮ ਲੋਕ ਅ, ਇਸ ਦੇ ਨਾਲ ਕਹਿ ਸਕਦੇ ਆ ਵੀ ਆਪਦਾ ਬਿਹਤਰ ਚੰਗਾ ਇਲਾਜ ਜਿਹੜਾ ਕਿ ਜੇਕਰ ਲੋੜ ਪੈਂਦੀ ਆ ਤਾਂ ਉਹ ਆਮ ਪ੍ਰਾਈਵੇਟ ਹਸਪਤਾਲਾਂ ਦੇ ਵਿੱਚ ਕਰਵਾ ਸਕਦੇ ਨੇ, ਤੇ ਦਸ ਲੱਖ ਵਰਗੀ ਰਕਮ ਜੇ ਕਹੀਏ ਕਿ ਆਮ ਪਰਿਵਾਰ ਦੇ ਵਾਸਤੇ ਅ, ਇੱਕ ਉਹ ਵੱਡਾ ਸਹਾਰਾ ਹੈਗੀ ਹੈ ਜਿਹਦੇ ਨਾਲ ਇੱਕ ਬਿਹਤਰ ਚੰਗਾ ਇਲਾਜ ਤੁਹਾਨੂੰ ਮਿਲ ਸਕਦਾ ਹੈਗਾ।